ਰਾਤੀ ਕੋਈ 10:30 ਵਜੇ SHO division 4 ਨੂੰ ਇਹ ਇਤਲਾਹ ਮਿਲੀ ਸੀ ਕਿ ਵੀ ਨਾਮਦੀਪ ਚੌਂਕ ਦੇ ਲਾਗੇ ਸਨੈਚਿੰਗ ਹੋਈ ਹੈ, ਜੋ ਇਸ ਵਾਰਦਾਤ ਦੇ ਸੰਬੰਧ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 4 ਤੋਂ ASI Mukhtiar Singh ਸਮੇਤ ਪੁਲਿਸ ਪਾਰਟੀ ਮੌਕਾ ਤੇ ਪਹੁੰਚਿਆ ਸੀ। ਤੇ ਜਿਹੜਾ ਮੌਕਾ ਤੇ ਪਹੁੰਚ ਕੇ ਜਿਹੜਾ ਉਹ ਸਨੈਚਿੰਗ ਕਰਨ ਵਾਲੇ ਜਿਹੜਾ ਕਿ ਇੱਕ ਸਨੈਚਰ ਸੀਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਮੌਕੇ ਦੇ ਉੱਤੇ ਕਾਬੂ ਕਰ ਲਿਆ ਸੀ, ਜਿਹਦਾ ਨਾਮ ਕਿ ਜੈਮਨ ਮਸੀਹ ਹੈਗਾ ਵਾ। ਔਰ ਪੁਲਿਸ ਕਾਰਵਾਈ ਕਰਦੇ ਹੋਏ ਜਿਹੜਾ ਮਦਈ ਮੁਕੱਦਮਾ ਹੈਗਾ ਵਿਕਾਸ ਬਿਰਦੀ, ਜਿਹੜਾ ਕਿ ਵਿਕਟਮ ਹੈਗਾ ਵਾ, ਉਹਦੇ ਬਿਆਨ ਦੇ ਉੱਤੇ ਪੁਲਿਸ ਨੇ ਜਿਹੜੀ ਹੈਗੀ ਆ ਅੱਜ 91 ਨੰਬਰ FIR ਜਿਹੜੀ ਹੈਗੀ ਅਸੀਂ 28/8/24 ਨੂੰ ਦਰਜ ਕੀਤੀ ਹੈ, ਜਿਹੜੀ ਕਿ ਅੰਡਰ ਸੈਕਸ਼ਨ 304 ਜਿਮਨ 3 BNS ਦੇ ਤਹਿਤ ਅਸੀਂ ਦਰਜ ਕੀਤੀ ਹੈ। ਤੋ ਫਿਲਹਾਲ ਇਸ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਵਾ ਦੋਸ਼ੀ ਜੈਮਜ ਮਸੀਹ ਜਿਹੜਾ ਹੈਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਉਹਦੇ ਕੋਲੋਂ ਜਿਹੜਾ ਹੈ ਇੱਕ ਜਿਹੜਾ ਸਨੈਚਿੰਗ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਬਰਾਮਦ ਹੋਇਆ ਤੇ ਦੂਸਰਾ ਜਿਹੜਾ ਦਾਤਰ ਜਿਹਦੇ ਨਾਲ ਡਰਾ ਧਮਕਾ ਕੇ ਸਨੈਚਿੰਗ ਕਰਦੇ ਸੀ, ਉਹ ਦਾਤਰ ਅਸੀਂ ਬਰਾਮਦ ਕੀਤਾ ਹੈਗਾ। ਨਾਲ ਹੀ ਇਹਦੇ ਨਾਲ ਜਿਹੜੇ ਦੋ ਇਹਦੇ ਸਾਥੀ ਸੀਗੇ ਕੋ ਅਕਿਊਜ਼ਡ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਹੈਗਾ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਸਰ, ਦੋਸ਼ੀ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਸਰ?
ਹਾਂ, ਜਿਹੜਾ ਜੈਮਜ ਮਸੀਹ ਹੈਗਾ ਜੀ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈਗੇ ਨੇ। ਇਹ ਇੱਕ 379 ਬੀ ਦਾ ਮੁਕੱਦਮਾ ਹੈਗਾ, ਇੱਕ NDPS act ਦਾ ਮੁਕੱਦਮਾ ਹੈਗਾ, ਥਾਣਾ ਫਿਲੌਰ ਦੇ ਮੁਕੱਦਮੇ ਆ। ਔਰ ਇਹਨਾਂ ਮੁਕੱਦਮਿਆਂ ਵਿੱਚ ਜਿਹੜਾ ਬੰਦਾ ਹੈਗਾ ਇਹ PO ਆ, ਭੰਗੌੜਾ ਉਹਨਾਂ ਮੁਕੱਦਮਿਆਂ ਵਿੱਚ।